ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਤੇ ਬਾਕੀ ਹੋਰ ਵੀ ਜਿਹੜੇ ਸਟੂਡੈਂਟਸ ਨੇ ਜਿਨ੍ਹਾਂ ਦੇ ਸਿਲੇਬਸ ਦੇ ਵਿੱਚ ਟੌਪਿਕ ਆ ਕਿ ਸ਼ਬਦ ਕੀ ਹੈ ਤੇ ਸ਼ਬਦ ਸ਼੍ਰੇਣੀਆਂ ਨਾਲ ਜਾਣ ਪਛਾਣ ਕਰਵਾਓ, ਠੀਕ ਹੈ, ਉਹਨਾਂ ਸਭ ਲਈ ਵੀਡੀਓ ਇੰਪੋਰਟੈਂਟ ਹੈ। ਇਸ ਵੀਡੀਓ 'ਚ ਆਪਾਂ ਕਰਾਂਗੇ ਸ਼ਬਦ ਕੀ ਹੈ ਤੇ ਕੋਸ਼ਗਤ ਸ਼ ਕੀ ਹੁੰਦਾ ਹੈ, ਵਿਆਕਰਨਿਕ ਕੀ ਹੁੰਦਾ ਹੈ ਤੇ ਸ਼ਬਦ ਸ਼੍ਰੇਣੀਆਂ ਕਰਾਂਗੇ, ਠੀਕ ਹੈ। ਹਾਂਜੀ, ਅਤੇ ਤੁਹਾਨੂੰ ਸੈਪਰੇਟ ਸੈਪਰੇਟ ਕੁਐਸਚਨ ਵੀ ਪੁੱਛਿਆ ਜਾ ਸਕਦਾ, ਜਿਵੇਂ ਸ਼ਬਦ ਸ਼੍ਰੇਣੀ ਦੇ ਵਿੱਚ ਨਾਮ, ਪੜਨਾਂਵ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਅਲੱਗ-ਅਲੱਗ ਵੀ ਪੁੱਛਿਆ ਜਾ ਸਕਦਾ ਕੁਐਸਚਨ, ਇਕੱਠਾ ਵੀ ਪੁੱਛਿਆ ਜਾ ਸਕਦਾ। ਜਦੋਂ ਇਕੱਠਾ ਪੁੱਛਿਆ ਜਾਊਗਾ ਫਿਰ ਥੋੜ੍ਹਾ ਥੋੜ੍ਹਾ ਵੇਰਵਾ ਦੇ ਦੇਣਾ, ਅਗਰ ਅਲੱਗ ਪੁੱਛਿਆ ਹੋਇਆ ਫਿਰ ਉਹਦੇ ਜਿਹੜੇ ਕਿ ਕਿਸਮਾਂ ਹੁੰਦੀਆਂ ਨੇ ਫਿਰ ਉਹਨਾਂ ਦੇ ਸਾਰਿਆਂ ਦੀ ਵਿਆਖਿਆ ਕਰ ਦਿਓ। ਜੇ ਤੁਹਾਨੂੰ ਇਕੱਠਾ ਪੁੱਛਿਆ ਜਾ ਰਿਹਾ ਫਿਰ ਸ਼ਬਦ ਕੀ ਹੈ, ਸ਼ਬਦ ਸ਼੍ਰੇਣੀਆਂ ਲਿਖ ਕੇ ਫਿਰ ਉਹਨਾਂ ਦਾ ਜਿਹੜਾ ਥੋੜ੍ਹਾ ਥੋੜ੍ਹਾ ਵੇਰਵਾ ਦੇ ਦਿਓ ਅੱਗੇ। ਮਤਲਬ ਕਿ ਜਿਵੇਂ ਨਾਮ ਦੀਆਂ ਕਿਸਮਾਂ ਨੇ, ਪੜਨਾਂਵ ਦੀਆਂ ਕਿਸਮਾਂ, ਉਹਨਾਂ ਦੀ ਅੱਗੇ ਵਿਆਖਿਆ ਨਾ ਕਰੋ, ਸਿਰਫ ਉਹਨਾਂ ਦੇ ਕਿਸਮਾਂ ਕਿਸਮਾਂ ਲਿਖ ਦਿਓ ਜਦੋਂ ਤੁਹਾਨੂੰ ਸ਼ਬਦ ਸ਼੍ਰੇਣੀ ਕੁਐਸਚਨ ਆ ਜਾਵੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਸ਼ਬਦ ਕੀ ਹੈ? ਸ਼ਬਦ ਜਿਹੜੇ ਕਿ ਭਾਸ਼ਾ ਦੀ ਇੱਕ ਇਕਾਈ ਹੈ, ਪਰ ਇਹ ਭਾਸ਼ਾ ਦੀ ਛੋਟੀ ਇਕਾਈ ਨਹੀਂ ਹੈਗੀ। ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥ ਇਕਾਈ ਕੀ ਹੁੰਦੀ ਹੈ? ਭਾਵੰਸ਼ ਹੁੰਦਾ। ਅਤੇ ਭਾਵੰਸ਼ਾਂ ਤੋਂ ਜਿਹੜੇ ਕਿ ਭਾਵੰਸ਼ਾਂ ਤੋਂ ਸ਼ਬਦ ਬਣਦੇ ਨੇ, ਸ਼ਬਦਾਂ ਤੋਂ ਸ਼ਬਦਾਂ ਤੋਂ ਉਪਵਾਕ, ਉਪਵਾਕਾਂ ਤੋਂ ਜਿਹੜੇ ਕਿ ਵਾਕ ਦੀ ਰਚਨਾ ਹੁੰਦੀ ਹੈ। ਹਾਂਜੀ, ਇੰਨਾ ਕੁ ਸ਼ਬਦ ਦੀ ਪਰਿਭਾਸ਼ਾ ਹੋ ਗਈ। ਫਿਰ ਆਪਾਂ ਹੁਣ ਕਰਦੇ ਹਾਂ ਜਿਹੜੇ ਸ਼ਬਦ ਸ਼੍ਰੇਣੀਆਂ। ਹਾਂਜੀ, ਇਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇਹ ਕਰਵਾ ਦਾਂ ਤੁਹਾਨੂੰ ਮੈਂ ਕੋਸ਼ਗਤ ਤੇ ਵਿਆਕਰਨਿਕ ਸ਼ਬਦ ਕੀ ਹੈ। ਸ਼ਬਦਾਂ ਦੇ ਜਿਨ੍ਹਾਂ ਰੂਪਾਂ ਨੂੰ ਕੋਸ਼ ਵਿੱਚ ਦਰਜ ਕਰਨ ਲਈ ਆਪਾਂ ਮੁੱਢਲੀ ਇਕਾਈ ਦੇ ਵਜੋਂ ਵਰਤਦੇ ਹਾਂ, ਮਤਲਬ ਕਿ ਉਹ ਰੂਪ ਜਿਵੇਂ ਆਪਾਂ ਅਗੇਤਰ ਪਿਛੇਤਰ ਨੂੰ ਹਟਾ ਕੇ ਜਿਹੜਾ ਮੇਨ ਸ਼ਬਦ ਆ ਜਾਂ ਜਿਸ ਮੇਨ ਸ਼ਬਦ ਨਾਲ ਆਪਾਂ ਅਗੇਤਰ ਪਿਛੇਤਰ ਲਾ ਕੇ ਕੋਈ ਵਾਕ ਬਣਾ ਦਿੰਦੇ ਹਾਂ, ਉਹ ਤਾਂ ਵਿਆਕਰਨਿਕ ਹੋ ਗਿਆ। ਜਿਹੜੇ ਸ਼ਬਦ ਦੇ ਨਾਲ ਜੋੜਦੇ ਹਾਂ, ਸਪੋਜ਼ ਆਹ ਕੋਈ ਸ਼ਬਦ ਹੈ, ਠੀਕ ਹੈ, ਇਹਦੇ ਅਗੇਤਰ ਲਗਾ ਪਿਛੇਤਰ ਲਗਾ ਤਾ, ਇਹਦੇ ਅਗੇਤਰ ਲਗਾ ਤਾ, ਜਦੋਂ ਅਗੇਤਰ ਪਿਛੇਤਰ ਹਟਾ ਦਾਂਗੇ ਤਾਂ ਜਿਹੜਾ ਮੇਨ ਸ਼ਬਦ ਬਚਿਆ ਉਹ ਕੀ ਆ? ਕੋਸ਼ਗਤ ਸ਼ਬਦ ਹੈ। ਅਤੇ ਜਿਹੜੇ ਇਹਦੇ ਅਗੇਤਰ ਪਿਛੇਤਰ ਲਗਾ ਤੇ ਉਹ ਕੀ ਹੋਣ ਜਾਣਗੇ? ਵਿਆਕਰਨਿਕ ਸ਼ਬਦ। ਮਤਲਬ ਕਿ ਇਸ ਸ਼ਬਦ ਤੋਂ ਅੱਗੇ ਆਪਾਂ ਜਦੋਂ ਹੋਰ ਸ਼ਬਦ ਬਣਾ ਦਾਂਗੇ ਉਹ ਕੀ ਬਣ ਜਾਣਾ? ਵਿਆਕਰਨਿਕ ਸ਼ਬਦ ਬਣ ਜਾਣਾ। ਜਿਹੜਾ ਮੇਨ ਸ਼ਬਦ ਉਹ ਕੀ ਹੋਊਗਾ? ਕੋਸ਼ਗਤ ਸ਼ਬਦ। ਅਤੇ ਪਰੰਤੂ ਵਾਕ ਬਣਤਰ ਵਿੱਚ ਵਿਚਰਨ ਵਾਲੇ ਸ਼ਬਦਾਂ ਰੂਪਾਂ ਨੂੰ ਵਿਆਕਰਨਿਕ, ਮਤਲਬ ਕਿ ਜਿਹੜੇ ਬਾਕੀ ਬਚਦੇ ਨੇ ਉਹਨਾਂ ਨੂੰ ਆਪਾਂ ਵਿਆਕਰਨਿਕ ਸ਼ਬਦ ਕਹਿੰਦੇ। ਮਤਲਬ ਕਿ ਮੈਂ ਤੁਹਾਨੂੰ ਸਿੰਪਲ ਲੈਂਗੁਏਜ 'ਚ ਸਮਝਾਤਾ। ਹਾਂਜੀ, ਜਿਵੇਂ ਪੜ੍ਹ, ਪੜ੍ਹ ਮੇਨ ਸ਼ਬਦ ਹੈ, ਇਹ ਮੇਨ ਧਾਤੂ ਆ, ਇਹ ਤੋਂ ਕੀ ਬਣ ਗਿਆ? ਪੜ੍ਹਨੇ ਬਣ ਗਿਆ, ਪੜ੍ਹਨੀ, ਪੜ੍ਹਦਾ, ਪੜ੍ਹਦੇ, ਪੜ੍ਹਦੀ, ਪੜ੍ਹਿਆ, ਪੜ੍ਹੇ, ਪੜ੍ਹ, ਇਹ ਸਾਰੇ ਸ਼ਬਦ ਬਣ ਗਏ। ਜਦ ਕਿ ਇਹਦੇ ਵਿੱਚ ਮੇਨ ਸ਼ਬਦ ਕੀ ਸੀ? ਪੜ੍ਹ। ਅਤੇ ਪੜ੍ਹਨ ਤੋਂ ਇੱਕ ਇਹਦੇ ਵਿੱਚ ਇੱਕ ਹੋਰ ਕੋ ਕੋਸ਼ਗਤ ਸ਼ਬਦ ਆ ਪੜ੍ਹਨਾ, ਠੀਕ ਹੈ। ਬਾਕੀ ਸਾਰੇ ਕੀ ਨੇ? ਵਿਆਕਰਨਿਕ ਰੂਪ ਨੇ। ਮਤਲਬ ਕਿ ਇੱਕ ਆਪਾਂ ਕਹਿ ਸਕਦੇ ਹਾਂ ਕਿ ਮੂਲ ਧਾਤੂ ਤੇ ਇੱਕ ਉਹ ਤੋਂ ਜਿਹੜੀ ਇੱਕ ਕਿਰਿਆ ਬਣ ਰਹੀ ਆ।
ਤਾਂ ਇਸੇ ਤਰ੍ਹਾਂ ਹੋਰ ਬਹੁਤ ਸ਼ਬਦ ਬਣ ਜਾਂਦੇ ਨੇ, ਜਿਵੇਂ ਪਾੜੇ, ਪਾੜੀ, ਪਾੜਿਆ, ਪਾੜੂਆ, ਪੜਾਕੂਆਂ, ਪੜਾਕਣ, ਪੜਾਕਣਾ, ਠੀਕ ਹੈ। ਅਤੇ ਹੁਣ ਅੱਗੇ ਕਰਦੇ ਆਪਾਂ ਸ਼ਬਦ ਸ਼੍ਰੇਣੀਆਂ। ਸ਼ਬਦ ਸ਼੍ਰੇਣੀਆਂ ਵਾਕ ਵਿੱਚ ਸ਼ਬਦ ਭਿੰਨ ਭਿੰਨ ਚੀਜ਼ਾਂ, ਮਨੁੱਖਾਂ, ਕਾਰਜਾਂ, ਗੁਣਾਂ, ਔਗੁਣਾਂ, ਸੰਬੰਧਾਂ ਅਤੇ ਭਾਵਾਂ ਨੂੰ ਪ੍ਰਗਟ ਕਰ ਰਹੇ ਹੁੰਦੇ ਨੇ ਅਤੇ ਇਹਨਾਂ ਦੇ ਆਧਾਰ 'ਤੇ ਇਹਨਾਂ ਨੂੰ ਜਿਹੜਾ ਕਿ ਵਰਗੀਕਰਨ ਕਰਿਆ ਜਾਂਦਾ ਸ਼ਬਦ ਦਾ। ਸ਼ਬਦ ਦਾ ਵਰਗੀਕਰਨ ਹੇਠ ਲਿਖੀਆਂ ਸ਼੍ਰੇਣੀਆਂ 'ਚ ਆਪਾਂ ਕਰਾਂਗੇ, ਜਿਹਦੇ ਵਿੱਚ ਨਾਮ, ਪੜਨਾਂਵ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ ਅਤੇ ਯੋਜਕ ਆਉਂਦੇ ਨੇ, ਠੀਕ ਹੈ। ਸੰਬੰਧਕ, ਯੋਜਕ ਅਤੇ ਵਿਸਮਿਕ, ਇਹ ਫਿਰ ਵਿਕਾਰੀ ਤੇ ਅਵਿਕਾਰੀ ਬਣ ਜਾਂਦੇ ਨੇ ਚੋਂ ਕਿਸਮਾਂ ਰੂਪ ਦੇ ਆਧਾਰ 'ਤੇ। ਜੇ ਆਪਾਂ ਕਹਾਂਗੇ ਵੀ ਸ਼ਬਦ ਦੀ ਰੂਪ ਦੇ ਆਧਾਰ 'ਤੇ ਵਰਗੀਕਰਨ ਕਰੋ ਤਾਂ ਰੂਪ ਦੇ ਆਧਾਰ 'ਤੇ ਵਿਕਾਰੀ ਤੇ ਅਵਿਕਾਰੀ ਹੋ ਗਏ। ਵਿਕਾਰੀ ਕਿਹੜੇ ਕਿਹੜੇ ਹੋ ਗਏ? ਜਿਨ੍ਹਾਂ 'ਚ ਚੇਂਜ ਹੁੰਦਾ ਰਹਿੰਦਾ, ਨਾਮ, ਪੜਨਾਂਵ, ਵਿਸ਼ੇਸ਼ਣ ਅਤੇ ਕਿਰਿਆ। ਅਤੇ ਜਿਹੜੇ ਆਹ ਵਾਲੇ ਚਾਰ ਨੇ, ਇਹ ਕੀ ਨੇ? ਅਵਿਕਾਰੀ। ਅਵਿਕਾਰੀ ਉਹ ਸ਼ਬਦ ਜਿਨ੍ਹਾਂ ਦੇ ਮਤਲਬ ਕਿ ਜਿਨ੍ਹਾਂ ਤੋਂ ਆਪਾਂ ਹੋਰ ਸ਼ਬਦ ਅੱਗੇ ਨਹੀਂ ਬਣਾ ਸਕਦੇ, ਸੇਮ ਉਹੀ ਰਹਿੰਦੇ ਨੇ। ਕਿਰਿਆ ਵਿਸ਼ੇਸ਼ਣ ਹੋ ਗਿਆ, ਸੰਬੰਧਕ ਹੋ ਗਿਆ, ਯੋਜਕ ਅਤੇ ਵਿਸਮਿਕ ਹੋ ਗਿਆ। ਅੱਗੇ ਤੁਹਾਨੂੰ ਆ ਵੀ ਗਿਆ ਵਿਕਾਰੀ ਤੇ ਅਵਿਕਾਰੀ ਸ਼ਬਦ ਕੀ ਹੁੰਦੇ ਨੇ। ਰੂਪ ਦੇ ਆਧਾਰ 'ਤੇ ਸ਼ਬਦ ਦੋ ਪ੍ਰਕਾਰ ਦੇ ਨੇ, ਵਿਕਾਰੀ ਤੇ ਅਵਿਕਾਰੀ। ਵਿਕਾਰੀ ਸ਼ਬਦ ਉਹ ਨੇ ਜਿਨ੍ਹਾਂ ਦਾ ਰੂਪ ਬਦਲਦਾ ਰਹਿੰਦਾ, ਜਿਵੇਂ ਘਰ ਤੋਂ ਘਰਾਂ ਬਣ ਗਿਆ, ਘਰੀਂ ਘਰੋਂ ਬਣ ਗਿਆ, ਜਿਹਦੇ ਵਿੱਚ ਨਾਮ, ਪੜਨਾਂਵ, ਵਿਸ਼ੇਸ਼ਣ ਤੇ ਕਿਰਿਆ ਵਰਗ ਕਿਰਿਆ ਸ਼ਬਦ ਆ ਗਏ। ਅਵਿਕਾਰੀ ਉਹ ਹੁੰਦੇ ਨੇ ਜਿਨ੍ਹਾਂ ਦਾ ਰੂਪ ਨਹੀਂ ਬਦਲਦਾ, ਜਿਹਦੇ ਵਿੱਚ ਸੰਬੰਧਕ ਆ ਜਾਣਗੇ, ਕਿਰਿਆ ਵਿਸ਼ੇਸ਼ਣ ਆ ਜਾਊਗਾ, ਯੋਜਕ ਆ ਜਾਊਗਾ, ਵਿਸਮਿਕ ਆ ਜਾਊਗਾ, ਜਿਵੇਂ ਨੇ, ਨੂੰ, ਕੀ, ਪਰ, ਇਹ ਉਵੇਂ ਹੀ ਰਹਿੰਦੇ ਨੇ, ਠੀਕ ਹੈ। ਅੱਗੇ ਹੁਣ ਆਪਾਂ ਸ਼ਬਦ ਸ਼੍ਰੇਣੀਆਂ ਦਾ ਤੁਹਾਨੂੰ ਦੱਸਦੇ ਵੀ ਕਿਹੜੀਆਂ ਕਿਹੜੀਆਂ ਨੇ। ਹੁਣ ਇਹਨਾਂ ਵਿੱਚੋਂ ਪਹਿਲਾਂ ਕਰਦੇ ਆਪਾਂ ਨਾਮ ਕੀ ਹੈ ਜਾਂ ਨਾਉਂ ਕੀ ਹੈ, ਇਹਦੀਆਂ ਕਿਸਮਾਂ। ਨਾਮ ਆਪਾਂ ਇਹ ਵੈਸੇ ਤੁਹਾਨੂੰ ਆਉਂਦੇ ਹੀ ਹੁੰਦੇ ਨੇ, ਉਹਨਾਂ ਸ਼ਬਦਾਂ ਨੂੰ ਕਿਹਾ ਜਾਂਦਾ ਜਿਨ੍ਹਾਂ ਰਾਹੀਂ ਅਸੀਂ ਕਿਸੇ ਚੀਜ਼, ਮਨੁੱਖਾਂ, ਥਾਵਾਂ ਦੇ ਨਾਮ ਲੈਂਦੇ ਹਾਂ, ਜਿਵੇਂ ਪਿਓ, ਪੁੱਤਰ, ਧੁੱਪ, ਬੇੜੀ, ਧੰਨੇ, ਸ਼ਾਹ, ਦਰਿਆ। ਤੁਸੀਂ ਜਿਹੜੇ ਮਰਜ਼ੀ ਉਦਾਹਰਨ ਲਿਖ ਸਕਦੇ ਹੋ। ਘਰ, ਸ਼ੋਹਰਤ, ਮਸੀਤ, ਤੰਬਾਕੂ, ਬਸਤਾ, ਸ਼ਰਾਰਤ, ਸਾਈਕਲ, ਹੈਂਡਲ, ਦੁਕਾਨ, ਸੱਚ, ਖੂਹ, ਲੋਕ, ਪਿੰਡ, ਮਰਦ, ਤੀਵੀਂ ਆਦਿ। ਅਤੇ ਨਾਂਵ ਪੰਜ ਪ੍ਰਕਾਰ ਦੇ ਨੇ। ਖਾਸ ਨਾਮ ਜਿਹਨੂੰ ਆਪਾਂ ਕਹਿੰਦੇ ਹਾਂ ਨਿੱਜਵਾਚਕ, ਜਾਤੀਵਾਚਕ ਨੂੰ ਆਪਾਂ ਕਹਿੰਦੇ ਹਾਂ ਜਿਹੜੇ ਕਿ ਆਮ ਨਾਮ। ਜਿਹੜਾ ਖਾਸ ਨਾਮ ਉਹ ਨਿੱਜਵਾਚਕ ਹੈ ਅਤੇ ਜਿਹੜਾ ਹੈਗਾ ਆਮ ਜਾਤੀਵਾਚਕ ਜਾਂ ਆਮ ਨਾਮ ਹੈਗਾ, ਉਹ ਹੈਗਾ ਜਾਤੀਵਾਚਕ ਨਾਮ। ਜਿਹੜੇ ਸ਼ਬਦ ਕਿਸੇ ਖਾਸ ਕਿਹੜੇ ਨੇ? ਜਿਹੜੇ ਸ਼ਬਦ ਕਿਸੇ ਖਾਸ ਮੇਨ ਕਿਸੇ ਪੁਰਖ ਦਾ ਨਾਮ ਹੈ, ਕਿਸੇ ਇਸਤਰੀ ਦਾ ਨਾਂ ਹੈ, ਉਹਨੂੰ ਪ੍ਰਗਟ ਕਰਨ ਉਹਨੂੰ ਆਪਾਂ ਖਾਸ ਨਾਮ ਕਹਿੰਦੇ ਹਾਂ ਜਾਂ ਨਿੱਜ ਨਾਮ ਕਹਿੰਦੇ ਹਾਂ। ਇਹਦੇ ਵਿੱਚ ਆ ਜਾਊਗਾ ਜਿਵੇਂ ਇਹਦਾ ਇਸ ਦਾ ਬਹੁਵਚਨ ਨਹੀਂ ਹੁੰਦਾ। ਇੱਕ ਤਾਂ ਇਹ ਮੇਨ ਲਾਈਨ ਯਾਦ ਰੱਖਣੀ ਵੀ ਕਿ ਇਸ ਦਾ ਬਹੁਵਚਨ ਨਹੀਂ ਹੁੰਦਾ, ਜਿਹੜੇ ਖਾਸ ਨਾਮ ਨਿੱਜਵਾਚਕ ਦਾ ਬਹੁਵਚਨ ਨਹੀਂ ਹੁੰਦਾ। ਜਿਵੇਂ ਅੰਮ੍ਰਿਤਸਰ, ਲੁਧਿਆਣਾ, ਜਿਹੜੇ ਮਤਲਬ ਕਿ ਕਿਸੇ ਦਾ ਵੀ ਨਾਮ ਆ ਉਹ ਖਾਸ ਨਾਮ ਆ, ਨਿੱਜਵਾਚਕ। New York, London, Pakistan, Bharat, Andhra Pradesh, Gurbakhsh, Gurnam, Urdu, ਸੂਰਜ, ਚੰਦ, ਕੋਟਲੀ, ਸੰਗਤਪੁਰ। ਜਾਤੀਵਾਚਕ ਜਿਹੜਾ ਸ਼ਬਦ ਕਿਸ ਗਿਣਨਯੋਗ ਵਸਤੂਆਂ, ਵਿਅਕਤੀਆਂ ਜਾਂ ਜਾਨਵਰਾਂ ਦੀ ਪੂਰੀ ਸ਼੍ਰੇਣੀ ਨੂੰ, ਜਿਹੜੇ ਸ਼ਬਦ ਕਿਸੇ ਕਿਸੇ ਵਿਅਕਤੀ, ਜਾਨਵਰ ਦੀ ਪੂਰੀ ਸ਼੍ਰੇਣੀ ਨੂੰ ਪ੍ਰਗਟ ਕਰਦੇ ਨੇ, ਉਹਨਾਂ ਨੂੰ ਜਾਤੀਵਾਚਕ ਕਹਿੰਦੇ ਨੇ ਜਾਂ ਆਮ ਨਾਂਵ ਕਹਿੰਦੇ ਨੇ। ਜਿਵੇਂ ਨੌਕਰ, ਠੀਕ ਹੈ, ਉਹਦੇ ਵਿੱਚ ਇਸ ਨੌਕਰ 'ਚ ਕੋਈ ਇੱਕ ਨੌਕਰ ਨਹੀਂ ਹੈਗਾ, ਬਹੁਤ ਸਾਰੇ ਨੌਕਰ ਆ ਗਏ, ਠੀਕ ਹੈ। ਬਾਂਹ, ਇਹ 'ਚ ਆਪਣੇ ਦੋਨੇ ਬਾਹਾਂ ਆ ਗਈਆਂ, ਨਾਂ, ਕਿਹਦਾ ਨਾਂ ਇਹ ਨਹੀਂ ਪਤਾ ਆਪਾਂ ਨੂੰ। ਬਲਟੋਹੀ, ਦਰਿਆ, ਪਿੰਡ, ਮਿੱਤਰ, ਠੀਕ ਹੈ, ਮਤਲਬ ਕਿ ਪੂਰੀ ਆਪਾਂ ਕਹਿ ਸਕਦੇ ਕਿ ਪੂਰੀ ਕਮਿਊਨਿਟੀ ਲਈ ਵਰਤ ਲਿਆ। ਸ਼ਹਿਰ, ਸਾਈਕਲ, ਕਿਹੜਾ ਸ਼ਹਿਰ ਹੈ, ਜਿੱਥੇ ਸ਼ਹਿਰ ਦਾ ਨਾਮ ਦਿੱਤਾ ਵਾ ਹੁੰਦਾ, ਫਿਰ ਆਪਾਂ ਉਹਨੂੰ ਨਿੱਜਵਾਚਕ 'ਚ ਲੈ ਜਾਂਦੇ, ਖਾਸ 'ਚ। ਇੱਥੇ ਵੈਸੇ ਸ਼ਹਿਰ ਮੈਂਸ਼ਨ ਕਰਤਾ। ਸਾਈਕਲ, ਪ੍ਰਦੇਸ਼, ਭਰਾ, ਮੂੰਹ, ਮਰਦ, ਮਸੀਤ, ਪੁੱਤਰ, ਧੀ, ਘੋੜੀ, ਵਹੁਟੀ, ਠੀਕ ਹੈ, ਇਹ ਸਾਰੇ ਆ ਗਏ। ਜਾਨਵਰ, ਮੁਲਾਜ਼ਮ, ਅਖਬਾਰ, ਪੰਡਤ, ਚਿੱਠੀ, ਲੜਕਾ, ਟਰੱਕ, ਭੈਣ, ਮਾਤਾ, ਪਿਤਾ, ਤਾਰਾ, ਕੁੜੀ, ਪਤਨੀ, ਟਾਂਗਾ, ਕਿੱਕਰ, ਡਾਕੀਆ, ਕਿਤਾਬ, ਜਹਾਜ਼, ਸਮੁੰਦਰ, ਸੜਕ, ਬੋਰੀ, ਬਲਦ। ਅਤੇ ਇਕੱਠਵਾਚਕ ਜਾਂ ਸਮੂਹਵਾਚਕ ਮਨੁੱਖਾਂ, ਪਸ਼ੂਆਂ ਜਾਂ ਗਿਣੀਆਂ ਜਾਣ ਵਾਲੀਆਂ ਚੀਜ਼ਾਂ ਦੇ ਪੂਰੇ ਇਕੱਠ ਨੂੰ ਜਾਂ ਪੂਰੇ ਸਮੂਹ ਲਈ ਜਿਹੜਾ ਸ਼ਬਦ ਵਰਤਿਆ ਜਾਂਦਾ, ਉਹਨੂੰ ਆਪਾਂ ਇਕੱਠਵਾਚਕ ਜਾਂ ਸਮੂਹਵਾਚਕ ਕਹਿੰਦੇ ਹਾਂ। ਜਿਵੇਂ ਕਿ ਝੁੰਡੀ, ਟੋਲੀ, ਜਮਾਤ, ਜਲੂਸ, ਠੀਕ ਹੈ, ਜਥਾ, ਜੋੜਾ, ਮੰਡਲੀ, ਟੀਮ, ਇੱਜੜ, ਪੰਚਾਇਤ, ਸਭਾ, ਫੌਜ, ਝੁੰਡ, ਢੇਰ, ਜਿਹੜੇ ਪੂਰੇ ਇਕੱਠ ਲਈ ਵਰਤਦੇ ਆਪਾਂ ਸ਼ਬਦ। ਝਿੜੀ, ਝੰਜ, ਵਹੀਰ, ਪੁਲਿਸ, ਕਮੇਟੀ, ਢਾਣੀ, ਮਾਪੇ। ਪਦਾਰਥਵਾਚਕ ਜਾਂ ਵਸਤੂਵਾਚਕ ਨਾਮ ਜਿਹੜੇ ਕਿਸੇ ਚੀਜ਼ ਲਈ ਵਰਤਦੇ ਆਪਾਂ, ਜਿਹੜੀਆਂ ਨਾਪੀਆਂ ਜਾ ਸਕਦੀਆਂ ਨੇ ਜਾਂ ਤੋਲੀਆਂ ਹੀ ਤੋਲੀਆਂ ਜਾ ਸਕਣ ਜਾਂ ਥਾਂ ਘੇਰਨ, ਪਰ ਗਿਣੀਆਂ ਨਾ ਜਾ ਸਕਣ। ਮਤਲਬ ਕਿ ਪਦਾਰਥਵਾਚਕ ਉਹ ਗਿਣ ਆਪਾਂ ਉਹਨਾਂ ਦੀ ਵਨ ਟੂ ਥਰੀ ਨਾ ਕਰ ਸਕੀਏ, ਬਟ ਉਹਨੂੰ ਤੋਲ ਸਕੀਏ, ਆਪਾਂ ਨਾਪ ਸਕੀਏ, ਜਾਂ ਜਿਹੜੇ ਚੀਜ਼ਾਂ ਘੇ ਥਾਂ ਘੇਰਦੀਆਂ ਨੇ, ਜਿਵੇਂ ਕਿ ਮਾਸ, ਪੱਥਰ, ਸੋਨਾ, ਜੰਜੀਰੀ, ਕਣਕ, ਚੌਲ, ਰੇਤ, ਪਾਣੀ, ਮਿੱਟੀ, ਕਮਾਦ, ਖੁਰਾਕ, ਤੇਲ, ਰਤਵ, ਰੋਟੀ। ਭਾਵਵਾਚਕ ਜਿਹੜੀਆਂ ਚੀਜ਼ਾਂ ਨਾ ਦੇਖੀਆਂ ਜਾ ਸਕਣ ਅਤੇ ਨਾ ਹੀ ਆਪਾਂ ਉਹਨਾਂ ਨੂੰ ਛੂਹ ਸਕਦੇ ਹਾਂ, ਸਿਰਫ ਮਹਿਸੂਸ ਕਰ ਸਕਦੇ ਹਾਂ, ਨਾ ਹੀ ਉਹਨਾਂ ਦਾ ਕੋਈ ਰੂਪ ਹੁੰਦਾ, ਨਾ ਆਕਾਰ ਹੁੰਦਾ, ਉਹਨਾਂ ਆਪਾਂ ਭਾਵਵਾਚਕ ਕਹਿੰਦੇ ਹਾਂ। ਜਿਵੇਂ ਮੁਕੱਦਮਾ, ਠੀਕ ਹੈ, ਹੁਣ ਜਿਹੜਾ ਮੁਕੱਦਮਾ ਉਹ ਕਿਤਾਬਾਂ ਉਹਦੇ ਵਿੱਚ ਫਾਈਲ 'ਚ ਲਿਖਿਆ ਵਾ ਹੋਊਗਾ, ਉਹਨੂੰ ਐਂ ਤਾਂ ਨਹੀਂ ਵੀ ਉਹਦੇ ਸ਼ਬਦਾਂ ਨੂੰ ਕੱਢ ਕੇ ਆਪਾਂ ਐਂ ਉਹ ਕਰ ਲਾਂਗੇ, ਹੈ ਨਾ, ਉਹਦੇ ਸ਼ਬਦਾਂ ਨੂੰ ਛੂਹ ਲਾਂਗੇ, ਵੈਸੇ ਲਿਖਿਆ ਹੋਇਆ ਉਹਨੂੰ ਪੜ੍ਹਾਂਗੇ ਆਪਾਂ, ਆਦਰ ਮਾਣ ਮਹਿਸੂਸ ਕਰਾਂਗੇ। ਹੋਸ਼, ਧਰਮ, ਪੱਖ, ਗੱਲ, ਹਮਲਾ, ਅਸਰ, ਸੱਚ, ਝੂਠ, ਰਾਤ, ਅਮਲ, ਨਿਯਮ, ਰਵੱਈਆ, ਖੇਚਲ, ਦੋਸਤੀ, ਮਿਲਾਪ, ਉਦਾਸੀ, ਜ਼ਿੰਦਗੀ, ਵਿੱਥ, ਕਿਰਨ, ਨੁਹਾਰ, ਖਬਰ, ਖੁਸ਼ਬੋਈ, ਪ੍ਰੇਮ, ਸੁਰ, ਵਕਾਲਤ, ਗਰਮੀ, ਛੁੱਟੀ, ਜਵਾਨੀ, ਅਭਿਮਾਨ, ਗੀਤ, ਕਦਰ, ਸ਼ਬਦ, ਗੁੱਸਾ, ਨਿੰਦਰ, ਮਸਤੀ, ਸਹਾਰਾ, ਸਵੱਛਤਾ, ਵਿਸ਼ਵਾਸ, ਗਿਆਨ, ਫੈਸਲਾ, ਅਮਾਨਤ, ਮਨ, ਦਲੇਰੀ, ਸਿਖਰ, ਚੁੰਮਣ, ਕੁਫਰ, ਇਜਾਜ਼ਤ, ਪ੍ਰਕਿਰਿਆ, ਆਫਤ, ਗੁਨਾਹ, ਮੁਸੀਬਤ, ਜਵਾਬ ਆਦਿ।
ਇਹ ਆ ਗਿਆ ਨਾਮ। ਹੁਣ ਆਪਾਂ ਕਰਦੇ ਹਾਂ ਅੱਗੇ ਜਿਹੜੇ ਕਿ ਪੜਨਾਂਵ। ਵਾਕ ਵਿੱਚ ਜਿਹੜਾ ਸ਼ਬਦ ਨਾਂਵ ਦੀ ਥਾਂ 'ਤੇ ਵਰਤਦੇ ਆਪਾਂ, ਜਿਹੜਾ ਨਾਮ ਦੀ ਥਾਂ 'ਤੇ ਵਰਤਦੇ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਪੜਨਾਂਵ ਕਿਹਾ ਜਾਂਦਾ। ਜਿਵੇਂ ਮੈਂ, ਅਸੀਂ, ਤੁਸੀਂ, ਸਾਡਾ, ਤੁਹਾਡਾ, ਇਹ, ਉਹ, ਇਸ, ਉਸ, ਆਪ। ਇਹ ਅਤੇ ਪੜਨਾਂਵ ਦੀ ਵਰਤੋਂ ਨਾਮ ਨੂੰ ਆਪਾਂ ਵਾਰ-ਵਾਰ ਨਹੀਂ ਦੁਹਰਾਉਂਦੇ ਹੈਗੇ, ਠੀਕ ਹੈ, ਤਾਂ ਉਹਦੀ ਥਾਂ 'ਤੇ ਪੜਨਾਂਵ ਵਰਤ ਦਿੰਦੇ ਹਾਂ। ਪੜਨਾਂਵ ਛੇ ਪ੍ਰਕਾਰ ਦੇ ਨੇ। ਪੁਰਖਵਾਚਕ ਨਾਮ ਪੰਜ ਦਾ, ਪੜਨਾਂਵ ਛੇ ਦੇ ਨੇ। ਪੁਰਖਵਾਚਕ ਪੁਰਖਵਾਚਕ ਅੱਗੇ ਤਿੰਨ ਪ੍ਰਕਾਰ ਦਾ ਹੋ ਜਾਂਦਾ, ਉੱਤਮ, ਮੱਧਮ ਅਤੇ ਅਨਿਆ। ਜਿਹੜਾ ਪੜਨਾਂਵ ਕੇਵਲ ਕਿਸੇ ਪੁਰਖ ਦੀ ਥਾਂ ਲਈ ਵਰਤਦੇ, ਉਹਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ। ਜਿਵੇਂ ਮੈਂ, ਤੁਸੀਂ, ਤੂੰ, ਠੀਕ ਹੈ, ਉਹ, ਇਹ, ਅਤੇ ਤਿੰਨ ਪ੍ਰਕਾਰ ਦਾ ਉੱਤਮ, ਮੱਧਮ, ਅਨਿਆ। ਉੱਤਮ ਜਦੋਂ ਆਪਾਂ ਆਪਣੀ ਗੱਲ ਕਰਦੇ ਹਾਂ, ਜਦੋਂ ਦੋ ਜਣੇ ਗੱਲਾਂ ਕਰ ਰਹੇ ਨੇ, ਉਹਦੇ ਵਿੱਚ ਜਿਹੜਾ ਮੇਨ ਗੱਲ ਕਰ ਰਹੇ ਆ, ਗੱਲ ਕਰਨ ਵਾਲਾ ਵਿਅਕਤੀ, ਉਹਨੂੰ ਉੱਤਮ ਪੁਰਖ ਕਿਹਾ ਜਾਊਗਾ। ਜਿਵੇਂ ਮੈਂ, ਮੈਤੋਂ, ਮੇਰਾ, ਮੇਰੇ, ਮੈਨੂੰ, ਅਸੀਂ, ਅਸਾਂ, ਸਾਨੂੰ, ਸਾਡਾ, ਸਾਡੇ, ਸਾਡੇ, ਸਾਥੋਂ। ਮੱਧਮ ਜਿਹਦੇ ਨਾਲ ਆਪਾਂ ਗੱਲ ਕਰ ਰਹੇ ਹਾਂ, ਮੱਧਮ ਪੁਰਖ ਹੁੰਦਾ। ਜਿਵੇਂ ਤੂੰ, ਤੁਸੀਂ, ਤੈਂ, ਤੁਸਾਂ, ਤੁਹਾਡਾ, ਤੁਹਾਡੀ, ਤੁਹਾਡੀਆਂ, ਤੈਨੂੰ, ਤੁਹਾਨੂੰ, ਤੇਰਾ, ਤੇ ਤੇਰਾ, ਤੇਰੇ, ਤੁਹਾਤੋਂ। ਅਨਿਆ ਪੁਰਖ ਜਿਸ ਬਾਰੇ ਗੱਲ ਕਰ ਰਿਹਾ, ਮੰਨ ਲਓ ਦੋ ਜਣੇ ਗੱਲਾਂ ਕਰ ਰਹੇ ਨੇ, ਥਰਡ ਪਰਸਨ ਦੀ ਵੀ ਗੱਲ ਕਰ ਰਹੇ ਹੋਣ ਜਦੋਂ, ਉਹ ਕੀ ਆ? ਅਨਿਆ ਪੁਰਖ। ਜਿਵੇਂ ਉਹ, ਇਹ, ਉਹਨੂੰ ਆਪਾਂ ਇਹ ਗੱਲ ਕਹਿ ਕੇ ਕਰਾਂਗੇ, ਉਹਨਾਂ, ਇਸ, ਉਸ। ਅੱਗੇ ਸੈਕਿੰਡ ਆ ਜੂਗਾ ਪੁਰਖਵਾਚਕ ਤੋਂ ਅੱਗੇ। ਇਹਦੇ ਵਿੱਚ ਨਿੱਜਵਾਚਕ ਪੜਨਾਂਵ ਵੀ ਹੁੰਦਾ, ਜਦੋਂ ਆਪਾਂ ਪੜਨਾਂਵ ਦੀ ਥਾਂ, ਕਰਤੇ ਦੀ ਥਾਂ 'ਤੇ ਆਪਾਂ ਨਿੱਜਵਾਚਕ ਵਰਤ ਦਿੰਦੇ ਹਾਂ। ਹਾਂਜੀ, ਸੈਕ ਹਾਂਜੀ ਸੈਕਿੰਡ ਸੀ ਨਿੱਜਵਾਚਕ ਪੜਨਾਂਵ। ਜਿਹੜਾ ਪੜਨਾਂਵ ਕਰਤਾ ਦੀ ਥਾਂ 'ਤੇ ਵਰਤਿਆ ਉਹਨੂੰ ਕਹਿੰਦਾ ਨਿੱਜਵਾਚਕ, ਜਿਹਦੇ ਵਿੱਚ ਆ ਜਾਊਗਾ ਆਪ, ਆਪਣੇ, ਠੀਕ ਹੈ। ਉਸ ਤੋਂ ਅੱਗੇ ਆ ਜਾਊਗਾ ਤੁਹਾਡਾ ਸੰਬੰਧਵਾਚਕ ਪੜਨਾਂਵ। ਜਿਹੜਾ ਸ਼ਬਦ ਪੜਨਾਂਵ ਹੁੰਦੇ ਹੋਏ ਵੀ ਯੋਜਕ ਵਾਂਗ ਵਾਕਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰੇ। ਜਿਹੜਾ ਸ਼ਬਦ ਪੜਨਾਂਵ ਵੀ ਹੋਵੇ ਅਤੇ ਨਾਲ ਦੀ ਨਾਲ ਯੋਜਕ ਦੀ ਤਰ੍ਹਾਂ ਵਾਕਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰੇ, ਉਹਨੂੰ ਸੰਬੰਧਵਾਚਕ ਪੜਨਾਂਵ ਕਹਿੰਦੇ ਨੇ। ਜਿਵੇਂ ਕਿ ਰਾਮ ਉਸੇ ਵਿਦਿਆਰਥੀ ਦਾ ਨਾਂ ਹੈ ਜਿਹੜਾ ਕਲਾਸ ਵਿੱਚ ਬਹੁਤ ਰੌਲਾ ਪਾਉਂਦਾ ਹੈ, ਠੀਕ ਹੈ। ਉਹ ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ, ਸੁਖੀ ਵੱਸਦੇ ਹਨ। ਸੁਰਿੰਦਰ ਜਿਸ ਨੇ ਸੁਰਜੀਤ ਨੂੰ ਮਾਰਿਆ ਸੀ, ਦੌੜ ਗਿਆ। ਤਾਂ ਇਹਦੇ ਵਿੱਚ ਜਿਹੜਾ ਸ਼ਬਦ ਇੱਕ ਤਾਂ ਸੰਬੰਧਵਾਚਕ ਆ ਅਤੇ ਜੋ ਸ਼ਬਦ, ਠੀਕ ਹੈ, ਅਤੇ ਅੱਗੇ ਹੈਗਾ ਇਹਦੇ ਵਿੱਚ ਜਿਸ ਨੇ, ਇਹ ਸਾਰੇ ਸ਼ਬਦ ਕੀ ਨੇ? ਜਿਹੜੇ ਕਿ ਸੰਬੰਧਵਾਚਕ ਨੇ।
ਨੈਕਸਟ, ਪ੍ਰਸ਼ਨਵਾਚਕ ਪੜਨਾਂਵ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਤੇ ਉਹਨਾਂ ਰਾਹੀਂ ਪ੍ਰਸ਼ਨ ਵੀ ਪੁੱਛਿਆ ਜਾਵੇ, ਉਹ ਪ੍ਰਸ਼ਨਵਾਚਕ ਪੜਨਾਂਵ ਹੁੰਦੇ ਨੇ। ਮੈਂ ਦੁਬਾਰਾ ਫਿਰ ਤੋਂ ਰਿਪੀਟ ਕਰ ਰਹੀ ਹਾਂ, ਅਗਰ ਤੁਹਾਨੂੰ ਕੁਐਸਚਨ ਆ ਜਾਵੇ ਕਿ ਸ਼ਬਦ ਸ਼੍ਰੇਣੀਆਂ ਦੱਸੋ, ਫਿਰ ਤੁਸੀਂ ਸ਼ਬਦ ਸ਼੍ਰੇਣੀਆਂ, ਸ਼ਬਦ ਕੀ ਹੈ, ਸ਼ਬਦ ਸ਼੍ਰੇਣੀ ਦਾ ਵਰਗੀਕਰਨ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰੂਪ ਦੇ ਆਧਾਰ 'ਤੇ ਵਿਕਾਰੀ ਤੇ ਅਵਿਕਾਰੀ ਲਿਖ ਕੇ ਫਿਰ ਉਹਨਾਂ ਦਾ ਵਰਗੀਕਰਨ ਕਰਕੇ ਵੀ ਕਿਹੜੇ ਵਿਕਾਰੀ 'ਚ ਜਾਂਦੇ ਨੇ, ਕਿਹੜੇ ਅਵਿਕਾਰੀ 'ਚ ਜਾਂਦੇ ਨੇ, ਫਿਰ ਅੱਗੇ ਉਹਨਾਂ ਦਾ ਥੋੜ੍ਹਾ ਥੋੜ੍ਹਾ ਵੇਰਵਾ ਦੇ ਦੇਣਾ, ਜਿਵੇਂ ਨਾਂਵ ਕੀ ਹੈ, ਪੜਨਾਂਵ ਕੀ ਹੈ, ਉਹਨਾਂ ਦੇ ਜਿਹੜੇ ਅੱਗੇ ਪਾਰਟਸ ਦੱਸੇ ਹੋਏ ਨੇ, ਉਹਨਾਂ ਦੇ ਜਿਹੜੇ ਅੱਗੇ ਕਿਸਮਾਂ ਦੱਸੀਆਂ ਨੇ, ਉਹ ਉਹਨਾਂ ਦੇ ਸਿਰਫ ਨਾਮ ਲਿਖ ਦਿਓ। ਜੇ ਤੁਹਾਨੂੰ ਅਲੱਗ ਤੋਂ ਪੁੱਛ ਲਿਆ ਵੀ ਪੜਨਾਂਵ ਦੱਸੋ, ਨਾਮ ਕੀ ਹੈ, ਕਿਰਿਆ ਵਿਸ਼ੇਸ਼ਣ ਦੱਸੋ, ਫਿਰ ਉਹ ਜਿਹੜੇ ਉਹਨਾਂ ਦੀ ਕਿਸਮਾਂ ਨੇ ਉਹਨਾਂ ਦੀ ਵਿਆਖਿਆ ਵੀ ਕਰਨੀ ਹੈ, ਠੀਕ ਹੈ। ਉਦਾਹਰਨਾਂ ਵੀ ਦੇਣੀਆਂ ਨੇ, ਆਪਣੇ ਕੋਲੋਂ ਵੀ ਉਦਾਹਰਨਾਂ ਦੇ ਸਕਦੇ ਹੋ ਤੁਸੀਂ। ਜਿਹੜੇ ਸ਼ਬਦ ਪੜਨਾਂਵ ਵੀ ਹੋਣ ਤੇ ਉਹਨਾਂ ਰਾਹੀਂ ਪ੍ਰਸ਼ਨ ਵੀ ਪੁੱਛਿਆ ਜਾਵੇ, ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ। ਜਿਵੇਂ ਇੱਥੇ ਸਾਡੀ ਕੌਣ ਸੁਣਦਾ ਹੈ, ਭਾਵ ਕੋਈ ਨਹੀਂ ਸੁਣਦਾ, ਕੁਐਸਚਨ ਪੁੱਛਿਆ ਜਾ ਰਿਹਾ। ਕੌਣ ਜਾਏ ਜਾਏ ਉੱਥੇ ਧੱਕੇ ਖਾਣ, ਇਹ ਵਿਸਮੈਵਾਚਕ। ਹਾਏ ਮੈਂ ਕੀ ਕਰਾਂ, ਇਹ ਵਿਸਮੈਵਾਚਕ, ਠੀਕ ਹੈ, ਪੜਨਾਂਵ ਆ ਜਾਂਦਾ। ਨਿਜ ਨਿਸ਼ਚੈਵਾਚਕ, ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਹੋਈ ਚੀਜ਼ ਨੂੰ ਇਸ਼ਾਰਾ ਕਰਕੇ ਉਸਦੇ ਨਾਂ ਦੀ ਥਾਂ 'ਤੇ ਵਰਤੇ ਜਾਣ, ਉਹਨੂੰ ਨਿਸ਼ਚੈਵਾਚਕ ਕਿਹਾ ਜਾਂਦਾ। ਜਿਵੇਂ ਉਹ ਗੀਤ ਗਾ ਰਹੀਆਂ ਹਨ, ਉਹ ਗੀ ਕੀ ਆ ਰਿਹਾ ਹੈ, ਇਹ ਕਹਿੰਦਾ ਹੈ ਕਿ ਸਾਰਾ ਕੰਮ ਉਸਨੇ ਵਿਗਾੜਿਆ ਹੈ, ਉਹਨਾਂ ਨੇ ਇਸ ਇਸ ਸਮੇਂ ਇਹ ਕੰਮ ਨਹੀਂ ਕਰਨਾ। ਅਨਿਸ਼ਚਿਤ, ਜਿਹੜਾ ਪੜਨਾਂਵ ਕਿਸੇ ਚੀਜ਼ ਦਾ ਸਿਰਫ ਅੰਦਾਜ਼ਾ ਦੱਸੇ, ਗਿਣਤੀ ਨਾ ਦੱਸੇ, ਉਹਨੂੰ ਅਨਿਸ਼ਚਿਤ ਪੜਨਾਂਵ ਕਿਹਾ ਜਾਂਦਾ। ਜਿਵੇਂ ਸਾਰੇ ਗੀਤ ਗਾ ਰਹੇ ਹਨ, ਸਰਬੱਤ ਦਾ ਭਲਾ ਮੰਗੋ, ਇੱਥੇ ਕਈ ਆਉਂਦੇ ਨੇ ਪਰ ਕੁਝ ਕਰਦੇ ਕੁਝ ਨਹੀਂ, ਵਾਜੇ ਬੜੇ ਬੇਵਕੂਫ ਹੁੰਦੇ ਨੇ। ਅੱਗੇ ਵਿਸ਼ੇਸ਼ਣ, ਉਹ ਸ਼ਬਦ ਜਿਹੜਾ ਕਿਸੇ ਨਾਂਵ ਪੜਨਾਂਵ ਦੀ ਵਿਸ਼ੇਸ਼ਤਾ ਨੂੰ ਪ੍ਰਗਟ ਕਰਦਾ, ਗੁਣ ਔਗਣ, ਉਹਦੀ ਗਿਣਤੀ ਮਿਣਤੀ ਦੱਸੇ, ਉਹਨੂੰ ਵਿਸ਼ੇਸ਼ਣ ਕਹਿੰਦੇ ਨੇ। ਜਿਵੇਂ ਕਾਲਾ ਗੋਰਾ ਰੰਗ, ਠੀਕ ਹੈ, ਚੰਗਾ ਬੁਰਾ, ਤਿੰਨ ਚਾਰ ਪੰਜ ਪੰਦਰਾਂ ਵੀਹ। ਇਹ ਵਿਸ਼ੇਸ਼ਣ ਪੰਜ ਪ੍ਰਕਾਰ ਦਾ: ਗੁਣਵਾਚਕ, ਸੰਖਿਆਵਾਚਕ, ਪਰਿਮਾਣਵਾਚਕ, ਨਿਸ਼ਚੈਵਾਚਕ ਤੇ ਪੜਨਾਮੀ। ਗੁਣਵਾਚਕ ਵਿਸ਼ੇਸ਼ਣ ਉਹ ਆ ਜਿਹੜੇ ਵਿਸ਼ੇਸ਼ਣ ਕਿਸੇ ਵਸਤੂ ਦੇ ਗੁਣ ਔਗਣ, ਆਕਾਰ, ਉਹਦਾ ਵਿਸਥਾਰ, ਉਹਦੀ ਦਸ਼ਾ, ਉਹਦੇ ਰੰਗ ਜਾਂ ਸਥਾਨ ਨੂੰ ਪ੍ਰਗਟ ਕਰਨ, ਉਹਨਾਂ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ। ਜਿਵੇਂ ਸੋਹਣਾ, ਮੋਟਾ, ਸਵਾਦਲਾ, ਪਤਲਾ। ਥੋੜ੍ਹੇ ਥੋੜ੍ਹੇ ਤੁਸੀਂ ਉਦਾਹਰਨਾਂ ਲਿਖ ਕੇ ਆਦਿ ਲਿਖ ਸਕਦੇ ਹੋ, ਠੀਕ ਹੈ। ਬਹਾਦਰ, ਫਿੱਕਾ, ਮਿੱਠਾ, ਕੌੜੀ, ਭੈੜੀ, ਕਾਲਾ, ਗੋਰਾ, ਕੱਚੀ, ਗੈਰ ਗੈਰ ਜ਼ਰੂਰੀ, ਸ਼ਹਿਰੀ, ਲੰਮਾ, ਝੰਮਾ, ਨਵਾਂ, ਸਾਫ਼, ਸ਼ਾਨਦਾਰ, ਮਹਿੰਗਾ, ਮਾੜਾ, ਬੜਾ, ਸਿੱਧਾ, ਦਸ ਨੰਬਰੀਆ, ਬਾਦਸ਼ਾਹ, ਪਤਲਾ, ਖਾਕੀ, ਗੁਲਾਬੀ, ਬਦਨਾਮ, ਪਾਕਿਸਤਾਨੀ, ਕੋਮਲ। ਇਹ ਤਿੰਨ ਤਰ੍ਹਾਂ ਦਾ ਸਧਾਰਨ ਕਰਨਾ ਹੋਵੇ ਤੁਸੀਂ ਕਰ ਸਕਦੇ ਹੋ, ਸਿੱਧੇ ਹੀ ਲਿਖ ਸਿੱਧੇ ਹੀ ਦੱਸ ਸਕਦੇ ਹੋ। ਅਧਿਕਤਰ ਅਵਸਥਾ, ਅਧਿਕਤਮ, ਇਹਨਾਂ ਨੂੰ ਛੱਡ ਦਿਓ। ਸੰਖਿਆਵਾਚਕ, ਜਿਹੜੇ ਨਾਂਵ ਪੜਨਾਂਵ ਕਿਸੇ ਦੀ ਗਿਣਤੀ ਮਿਣਤੀ ਨੂੰ ਪ੍ਰਗਟ ਕਰਨ, ਉਹਨਾਂ ਨੂੰ ਸੰਖਿਆਵਾਚਕ ਕਹਿੰਦੇ ਨੇ। ਜਿਵੇਂ ਇੱਕ, ਦਸ, ਵੀਹ, ਸੌ, ਹਜ਼ਾਰ, ਅੱਧਾ, ਡਿਊਢਾ, ਡਿਓਢਾ, ਸਵਾਇਆ, ਥੋੜ੍ਹੇ ਬਹੁਤ। ਇਹ ਛੇ ਪ੍ਰਕਾਰ ਦਾ ਹੁੰਦਾ। ਜੇ ਤਾਂ ਕਰਨਾ ਤੁਸੀਂ ਕਰ ਸਕਦੇ ਹੋ, ਇਹਨਾਂ ਨੂੰ ਸਿਰਫ ਕਿਸਮਾਂ ਕਿਸਮਾਂ ਕਰ ਲਓ, ਅੱਗੇ ਉਹਨਾਂ ਦੀਆਂ ਸਬ ਪਾਰਟਸ ਨਾ ਕਰੋ। ਸਧਾਰਨ ਕਰਮਵਾਚੀ, ਜਿਹੜਾ ਕਰਮ ਦੀ ਤਰ੍ਹਾਂ ਪਹਿਲਾ, ਦੂਜਾ, ਤੀਜਾ ਦੱਸੇ। ਸਧਾਰਨ ਦਸ, ਵੀਹ, ਤੀਹ, ਪੰਦਰਾਂ ਐਵੇਂ ਦੱਸੇ, ਪੂਰੀ ਪੂਰੀ ਗਿਣਤੀ ਦੱਸੇ। ਸਮੁੱਚਾ ਤਾਂ ਜਿਹੜੇ ਪੂਰੀ ਸਾਰੀ ਗਿਣਤੀ ਦੱਸੇ, ਜਿਵੇਂ ਦੋਵੇਂ, ਸਾਰੇ, ਵੀਹਾਂ ਦੇ ਵੀਹ, ਸਾਰੇ ਦੇ ਸਾਰੇ। ਕਸਰੀ ਵਾਚਕ ਦੋ ਹਿੱਸ ਮਤਲਬ ਕਿ ਹਿੱਸਿਆਂ ਦੇ ਵਿੱਚ ਵੰਡੇ, ਜਿਵੇਂ ਅੱਧਾ, ਪੌਣਾ, ਢਾਈ, ਸਵਾ, ਡੇਢ, ਸਾਢੇ ਚਾਰ। ਨਿਖੇੜਵਾਚੀ, ਜੋ ਬਹੁਤੇ ਨਾਮ ਜਾਂ ਪੜਨਾਂਵ ਵਿੱਚੋਂ ਕੁਝ ਨੂੰ ਨਿਖੇੜ ਕੇ ਦੱਸਣ, ਜਿਵੇਂ ਦੋ ਦੋ, ਚਾਰ ਚਾਰ, ਦਸ ਦਸ। ਅਨਿਸ਼ਚਿਤ, ਜਿਹੜਾ ਨਾਮ ਪੜਨਾਂਵ ਦੀ ਗਿਣਤੀ ਨਾ ਦੱਸਣ, ਸਗੋਂ ਅੰਦਾਜ਼ਾ ਦੱਸਣ, ਜਿਵੇਂ ਕੁਝ, ਕਈ, ਥੋੜ੍ਹੇ ਜਿਹੇ, ਕਾਫੀ ਸਾਰੇ, ਐਨੀਆਂ, ਅਨੇਕਾਂ। ਪਰਿਮਾਣ ਅੱਗੇ ਆ ਜਾਊਗਾ ਪਰਿਮਾਣਵਾਚਕ ਵਿਸ਼ੇਸ਼ਣ। ਨਾਂਵ ਦੀ ਮਿਣਤੀ ਤੋਲ ਦੱਸਣ ਵਾਲੇ ਵਿਸ਼ੇਸ਼ਣ, ਉਹਨੂੰ ਪਰਿਮਾਣਵਾਚਕ ਕਹਿੰਦੇ ਆ। ਪਰਿਮਾਣਵਾਚਕ ਵਿਸ਼ੇਸ਼ਣ ਉਹ ਹੁੰਦੇ ਨੇ ਜਿਹੜੇ ਨਾਮ ਦੀ ਗਿਣਤੀ ਮਿਣਤੀ ਦੱਸਣ ਆਪਾਂ ਨੂੰ, ਜਿਵੇਂ ਵੀ ਕਿੰਨੀ ਕੁ ਕੋਈ ਚੀਜ਼ ਆ, ਜਰਾ ਕੁ, ਸੇਰ ਕੁ, ਕੁਝ, ਕਿੰਨਾ, ਸਾਰਾ। ਅਤੇ ਇਹ ਦੋ ਪ੍ਰਕਾਰ ਦੇ ਹੁੰਦੇ ਨੇ, ਨਿਸ਼ਚਿਤ ਪਰਿਮਾਣਵਾਚਕ ਵਿਸ਼ੇਸ਼ਣ ਅਤੇ ਅਨਿਸ਼ਚਿਤ ਪਰਿਮਾਣਵਾਚਕ ਵਿਸ਼ੇਸ਼ਣ। ਅੱਗੇ ਪੜਨਾਂਵੀ ਵਿਸ਼ੇਸ਼ਣ, ਨਾਂਵ ਦੇ ਨਾਲ ਆ ਕੇ ਵਿਸ਼ੇਸ਼ਣ ਦਾ ਕੰਮ ਕਰਦੇ ਨੇ। ਜਿਹੜੇ ਨਾਮ ਦੇ ਨਾਲ ਆ ਕੇ ਵਿਸ਼ੇਸ਼ਣ ਦਾ ਕੰਮ ਕਰਦੇ ਨੇ, ਉਹਨਾਂ ਨੂੰ ਪੜਨਾਂਵੀ ਵਿਸ਼ੇਸ਼ਣ ਕਿਹਾ ਜਾਂਦਾ। ਜਿਵੇਂ ਕੌਣ ਕੁੜੀ, ਕੀ ਚੀਜ਼, ਕਿਹੜੀ ਚੀਜ਼, ਜਿਹੜੀ ਇਸਤਰੀ, ਜੋ ਆਦਮੀ, ਕਿੰਨਾ ਦੁੱਧ, ਕਈ ਆਦਮੀ, ਤੁਹਾਡਾ ਮਿੱਤਰ, ਮੇਰਾ ਭਰਾ, ਸਾਡਾ ਘਰ। ਕੌਣ, ਕੀ, ਕਿਹੜੀ, ਜਿਹੜੀ, ਜੋ, ਕਿੰਨਾ, ਕਈ, ਤੁਹਾਡਾ, ਮੇਰਾ, ਸਾਡਾ, ਕਈ, ਇਹ ਪੜਨਾਂਵ ਨੇ। ਅਤੇ ਇਹ ਦੋ ਪ੍ਰਕਾਰ ਦੇ ਨੇ, ਇਹਨਾਂ ਨੂੰ ਤੁਸੀਂ ਛੱਡ ਸਕਦੇ ਹੋ, ਸਿੱਧਾ ਸਿੱਧਾ ਤੁਸੀਂ ਬਸ ਇਹਨਾਂ ਦੀ ਕਿਸਮਾਂ ਕਰ ਲਓ। ਅੱਗੇ ਕਿਰਿਆ ਕੀ ਹੈ? ਜਿਹੜੇ ਸ਼ਬਦ ਕਿਸੇ ਕੰਮ ਦਾ ਹੋਣਾ, ਕਰਨਾ ਜਾਂ ਸਹਿਣਾ ਪ੍ਰਗਟ ਕਰਦੇ ਨੇ, ਕਾਲ ਦੇ ਸਹਿਤ ਵੀ ਆਪਾਂ ਨੂੰ ਸਮਾਂ ਦੱਸਣ ਵੀ ਕਦੋਂ ਕੋਈ ਚੀਜ਼ ਕੀ ਹੋ ਰਹੀ ਹੈ, ਉਹਨੂੰ ਕਿਰਿਆ ਕਹਿੰਦੇ ਨੇ। ਅਤੇ ਜਿਵੇਂ ਉਹ ਜਾਂਦਾ ਹੈ, ਮੈਂ ਪੁਸਤਕ ਪੜ੍ਹਦਾ ਹਾਂ, ਸੀਤਾ ਖੜੋ ਗਈ, ਕਾਸਮ ਜੀਨਤ ਨੂੰ ਆ ਮਿਲਿਆ, ਕੁਲਵੀਰ ਗੈਰ ਹਾਜ਼ਰ ਆ। ਜਾਂਦਾ, ਪੜ੍ਹਦਾ ਹਾਂ, ਖੜੋ ਗਈ, ਮਿਲਿਆ ਹੈ, ਸਾਰੇ ਇਹ ਕੀ ਨੇ? ਕਿਰਿਆ ਨੇ। ਅਤੇ ਕਿਰਿਆ ਦੋ ਪ੍ਰਕਾਰ ਦੀ ਹੁੰਦੀ ਹੈ, ਸਕਰਮਕ ਅਤੇ ਅਕਰਮਕ ਕਿਰਿਆ। ਸਕਰਮਕ ਕਿਰਿਆ ਉਹ ਹੁੰਦੀ ਆ ਜਿਹਦੇ ਵਿੱਚ ਕਿਰਿਆ ਦਾ ਕਰਮ ਨਾ ਦੱਸਿਆ ਹੋਵੇ, ਸਿਰਫ ਕਰਤਾ ਦਾ ਵੇਰਵਾ ਹੋਵੇ, ਉਹਦਾ ਕੰਮ ਨਾ ਦੱਸਿਓ ਵੀ ਕੀ ਕੰਮ ਕਰ ਰਿਹਾ। ਜਿਵੇਂ ਰਾਮ ਗੀਤ ਗਾ ਰਿਹਾ, ਕਿਹੜਾ ਗੀਤ ਗਾ ਰਿਹਾ ਆਪਾਂ ਨੂੰ ਨਹੀਂ ਪਤਾ ਹੈਗਾ। ਰਾਮ ਖੇਡ ਰਿਹਾ, ਕੀ ਖੇਡ ਰਿਹਾ ਆਪਾਂ ਨੂੰ ਨਹੀਂ ਪਤਾ, ਠੀਕ ਹੈ। ਰਾਮ ਖਾਣਾ ਖਾ ਰਿਹਾ, ਖਾਣੇ ਦੇ ਵਿੱਚੋਂ ਕੀ ਖਾ ਰਿਹਾ ਆਪਾਂ ਨੂੰ ਨਹੀਂ ਪਤਾ ਹੈਗਾ, ਉਹ ਹੋ ਗਈ ਅਕਰਮਕ, ਠੀਕ ਹੈ। ਅਤੇ ਸਕਰਮਕ ਜਿਹਦੇ ਵਿੱਚ ਕਿਰਿਆ ਦਾ ਕਰਮ ਵੀ ਹੋਵੇ, ਉਹ ਸਕਰਮਕ ਕਿਰਿਆ ਹੁੰਦੀ ਹੈ। ਜਿਵੇਂ ਕਿ ਰਾਮ ਪਤੰਗ ਉਡਾ ਰਿਹਾ, ਪਤਾ ਲੱਗ ਗਿਆ ਕਿ ਕੀ ਉਡਾ ਰਿਹਾ, ਪਤੰਗ ਉਡਾ ਰਿਹਾ। ਰਾਮ ਪੰਜਾਬੀ ਗੀਤ ਗਾ ਰਿਹਾ, ਪਤਾ ਲੱਗ ਗਿਆ ਕਿ ਪੰਜਾਬੀ ਗੀਤ ਗਾ ਰਿਹਾ। ਰਾਮ ਜਿਹੜਾ ਫੁੱਟਬਾਲ ਖੇਡ ਰਿਹਾ, ਆਪਾਂ ਨੂੰ ਪਤਾ ਲੱਗਿਆ ਕਿ ਫੁੱਟਬਾਲ ਖੇਡ ਰਿਹਾ। ਅਤੇ ਇਹਦੇ ਵਿੱਚ ਸਹਾਇਕ ਕਿਰਿਆ ਵੀ ਹੁੰਦੀ ਹੈ, ਜਿਹੜੀ ਐਂਡ ਦੇ ਵਿੱਚ ਦੱਸੀ ਵੀ ਹੁੰਦੀ ਹੈ, ਲਿੰਗ, ਵਚਨ, ਪੁਰਖ ਦੇ ਅਕੋਰਡਿੰਗ ਚੇਂਜ ਹੁੰਦੀ ਹੈ ਇਹ। ਜਿਵੇਂ ਰਿਹਾ ਹੈ, ਲਿਆ ਹੈ, ਚੁੱਕਾ ਹੈ, ਹੋਇਆ ਹੈ, ਹੈ, ਹਨ, ਹੀ, ਹਨ, ਸੀ, ਸਨ, ਸੈ, ਸੌ, ਇਹ ਸਾਰੇ ਨੇ। ਅਤੇ ਨੈਕਸਟ ਅੱਗੇ ਆਪਣਾ ਆ ਜਾਊਗਾ। ਹੁਣ ਇਹ ਸਾਰੇ ਪਾਰਟ ਹੈਗੇ ਸੀ ਵਿਕਾਰੀ ਸ਼ਬਦ ਨੇ। ਅਵਿਕਾਰੀ ਦੇ ਆ ਜਾਊਗਾ ਕਿਰਿਆ ਵਿਸ਼ੇਸ਼ਣ, ਅਤੇ ਇਹਦੇ ਵਿੱਚ ਕਿਰਿਆ ਵਿਸ਼ੇਸ਼ਣ, ਵਿਸਮਿਕ, ਸੰਬੰਧਕ ਯੋਜਕ ਨੇ। ਕਿਰਿਆ ਵਿਸ਼ੇਸ਼ਣ, ਜੋ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰੇ ਉਹਨੂੰ, ਕਿਰਿਆ ਦਾ ਗੁਣ, ਢੰਗ, ਸਮਾਂ, ਸਥਾਨ ਪ੍ਰਗਟ ਕਰੇ, ਉਹਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਨੇ। ਅਤੇ ਜਿਵੇਂ ਸ਼ੀਲਾ ਤੇਜ਼ ਤੁਰਦੀ ਆ, ਕੋਈ ਆਪਾਂ ਨੂੰ ਪਤਾ ਲੱਗ ਰਿਹਾ ਕੋਈ ਕੰਮ ਕਿਵੇਂ ਹੋ ਰਿਹਾ, ਉਹ ਕਿਰਿਆ ਵਿਸ਼ੇਸ਼ਣ ਆ। ਕੁੱਤਾ ਉੱਚੀ ਉੱਚੀ ਭੌਂਕ ਰਿਹਾ, ਠੀਕ ਆ। ਬੱਚੇ ਕੋਠੇ ਉੱਪਰ ਖੇਡਦੇ ਨੇ, ਕਿੱਥੇ ਖੇਡ ਰਹੇ ਨੇ? ਉੱਪਰ ਖੇਡ ਰਹੇ, ਪਤਾ ਲੱਗ ਗਿਆ। ਉਹ ਸਵੇਰੇ ਸਵੇਰੇ ਸੈਰ ਕਰਨ ਜਾਂਦਾ ਹੈ। ਇਹ ਕੁੜੀ ਬਹੁਤ ਸੋਹਣਾ ਖੇਡਦੀ ਹੈ। ਇਹਦੇ ਵਿੱਚ ਤੇਜ਼, ਉੱਚੀ ਉੱਚੀ, ਉੱਪਰ, ਸਵੇਰੇ ਸਵੇਰੇ ਅਤੇ ਬਹੁਤ ਸੋਹਣਾ ਕਿਰਿਆ ਵਿਸ਼ੇਸ਼ਣ ਨੇ। ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦਾ। ਕਾਲ ਬੋਧਕ, ਜਿਹਦੇ ਵਿੱਚ ਕਿਰਿਆ ਦੇ ਕੰਮ ਦੇ ਹੋਣ ਦਾ ਸਮਾਂ ਦੱਸੇ। ਜਿਵੇਂ ਇਹ ਦੋ ਪ੍ਰਕਾਰ ਤੁਸੀਂ ਇਹ ਛੱਡ ਸਕਦੇ ਹੋ ਵੀ ਵੇਲਾ ਦਰਸਾਓ, ਇਹ ਦਸ ਸਿੱਧੇ ਕਹਿ ਦਿਓ ਵੀ ਉਹ ਸ਼ਬਦ ਜੋ ਕਿਰਿਆ ਦੇ ਕੰਮ ਦੇ ਹੋਣ ਦਾ ਸਮਾਂ ਦੱਸਣ, ਉਹਨੂੰ ਕਾਲ ਬੋਧਕ ਕਹਿੰਦੇ ਨੇ। ਜਿਵੇਂ ਅੱਜ ਹੋਇਆ, ਕੱਲ੍ਹ, ਪਰਸੋਂ, ਜਦੋਂ, ਕਦੋਂ, ਉਦੋਂ, ਜਦ, ਕਦੀ, ਹੁਣ, ਸਵੇਰੇ, ਸ਼ਾਮ, ਦੁਪਹਿਰੇ, ਕੁਵੇਲੇ, ਸਵੇ ਸਵੇਰੇ, ਕਦੀ ਕਦਾਈ, ਸਮੇਂ ਸਿਰ। ਸਥਾਨ ਬੋਧਕ, ਜਿਹੜੇ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਕੰਮ ਕਿਰਿਆ ਦੇ ਕੰਮ ਦਾ ਪਤਾ ਲੱਗੇ ਵੀ ਕਿੱਥੇ ਹੋਈ ਆ, ਉਹ ਸਥਾਨ ਬੋਧਕ ਆ। ਉੱਪਰ, ਥੱਲੇ, ਵਿੱਚ, ਅੰਦਰ, ਬਾਹਰ, ਉਰੇ, ਪਰੇ, ਇੱਧਰ, ਉੱਧਰ, ਉੱਥੇ, ਇੱਥੇ, ਕਿੱਧਰ, ਜਿੱਧਰ, ਜਿੱਥੇ, ਕਿਤੇ, ਨੇੜੇ, ਸੱਜੇ, ਖੱਬੇ। ਪਰਿਮਾਣ ਬੋਧਕ, ਜਿਹੜੇ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਦੀ ਮਿਕਦਾਰ ਜਾਂ ਮਿਣਤੀ ਪਤਾ ਲੱਗੇ, ਉਹਨੂੰ ਪਰਿਮਾਣ ਬੋਧਕ ਕਿਰਿਆ ਵਿਸ਼ੇਸ਼ਣ ਕਹਿੰਦੇ ਨੇ। ਜਿਵੇਂ ਘੱਟ, ਵੱਧ, ਕੁਝ, ਪੂਰਾ, ਸਾਰਾ, ਥੋੜ੍ਹਾ, ਬਹੁਤਾ, ਇੰਨਾ, ਕਿੰਨਾ, ਜਿੰਨਾ, ਨਿਰਾ, ਜਰਾ, ਨਿਰਾ ਪੂਰਾ। ਪ੍ਰਕਾਰ ਬੋਧਕ, ਜਿਨ੍ਹਾਂ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਕੰਮ ਦਾ ਕਰਨ ਦਾ ਪਤਾ ਲੱਗੇ ਵੀ ਕਿਵੇਂ ਕੰਮ ਹੋ ਰਹੀ ਹੈ, ਕਿਰਿਆ ਦੇ ਕੰਮ ਕਰਨ ਦਾ ਢੰਗ ਪਤਾ ਲੱਗੇ, ਉਹ ਪ੍ਰਕਾਰ ਬੋਧਕ ਆ ਵੀ ਕਿਵੇਂ ਕਿਰਿਆ ਹੋ ਰਹੀ ਆ। ਜਿਵੇਂ ਇੰਝ, ਉਂਝ, ਇਸ ਤਰ੍ਹਾਂ, ਉੱਦਾਂ, ਇੱਦਾਂ, ਜਿਵੇਂ, ਕਿਵੇਂ, ਹੌਲੀ, ਸਹਿਜੇ, ਧੀਰੇ, ਛੇਤੀ, ਤੇਜ਼, ਝੱਟ। ਕਾਰਨ ਬੋਧਕ, ਜਿਨ੍ਹਾਂ ਕਿਰਿਆ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕਾਰਨ ਦਾ ਪਤਾ ਲੱਗਦਾ ਵੀ ਕਿਉਂ ਹੋਈ ਆ, ਉਹ ਕਾਰਨ ਬੋਧਕ ਕਿਰਿਆ ਵਿਸ਼ੇਸ਼ਣ ਹੁੰਦੇ ਨੇ। ਜਿਵੇਂ ਕਿਉਂਕਿ, ਕਿਉਂ, ਜੋ, ਤਾਂ ਜੋ, ਕਿਉਂ, ਸੋ, ਤਾਂ ਜੋ, ਇਸ ਕਰਕੇ, ਇਸ ਲਈ, ਤਾਂ ਹੀ, ਤਦੇ ਹੀ, ਠੀਕ ਹੈ। ਸੰਖਿਆ ਬੋਧਕ, ਜਿਨ੍ਹਾਂ ਵਿਸ਼ੇਸ਼ਣਾਂ ਤੋਂ ਕਿਰਿਆ ਦੇ ਕੰਮ ਦੀ ਗਿਣਤੀ ਪਤਾ ਲੱਗੇ, ਸੰਖਿਆ ਬੋਧਕ ਕਿਰਿਆ ਵਿਸ਼ੇਸ਼ਣ ਆ। ਜਿਵੇਂ ਇਕਹਿਰਾ, ਦੋਹਰਾ, ਡਿਉਢਾ, ਕਈ ਵਾਰ, ਘੜੀ ਮੁੜੀ, ਇੱਕ ਇੱਕ, ਦੋ, ਦੁਬਾਰਾ। ਨਿਸ਼ਚੈਵਾਚਕ, ਜਿਨ੍ਹਾਂ ਕਿਰਿਆ ਵਿਸ਼ੇਸ਼ਣਾਂ ਦੀ ਵਰਤੋਂ ਕਿਰਿਆ ਦੇ ਕੰਮ ਦੀ ਤਾਕੀਦ ਜਾਂ ਪੱਕਿਆਈ ਲਈ ਕੀਤੀ ਜਾਂਦੀ ਹੈ, ਉਹਨਾਂ ਨੂੰ ਨਿਸ਼ਚੈ ਬੋਧਕ ਕਹਿੰਦੇ ਨੇ। ਜਿਵੇਂ ਜ਼ਰੂਰ, ਬਿਲਕੁਲ, ਬਹੁਤ ਅੱਛਾ, ਵੀ ਹੀ, ਈ ਈ, ਠੀਕ, ਆਹੋ, ਸੱਚਮੁੱਚ, ਬੇਸ਼ੱਕ, ਸੱਤ ਵਚਨ, ਬਹੁਤ ਅੱਛਾ, ਸ਼ਾਇਦ, ਜਾਇਜ਼, ਹਾਂਜੀ, ਹਾਂ ਜੀ। ਨਿਰਣਾ ਬੋਧਕ ਜਾਂ ਨਾ ਕਿ ਨਾ ਕਿਰਿਆ ਵਿਸ਼ੇਸ਼ਣ, ਜੋ ਕਿਰਿਆ ਵਿਸ਼ੇਸ਼ਣ ਕਿਸੇ ਕਿਰਿਆ ਦੇ ਕੰਮ ਦੇ ਹੋਣ ਜਾਂ ਨਾ ਹੋਣ ਸੰਬੰਧੀ ਨਿਰਣਾ ਪ੍ਰਗਟ ਕਰਨ, ਉਹਨੂੰ ਨਿਰਣਾ ਬੋਧਕ ਜਾਂ ਨਾਂਹਕਾਰੀ ਕਿਰਿਆ ਵਿਸ਼ੇਸ਼ਣ ਕਹਿੰਦੇ ਨੇ। ਜਿਵੇਂ ਨਹੀਂ, ਨਾ ਜੀ, ਜੀ ਨਹੀਂ, ਕਦੇ ਨਹੀਂ, ਬਿਲਕੁਲ ਨਹੀਂ, ਨਿੱਜ ਅਤੇ ਬਿਲਕੁਲ ਨਹੀਂ।
ਹਾਂਜੀ, ਨੈਕਸਟ ਹੈਗਾ ਅੱਗੇ ਆਪਣਾ ਸੰਬੰਧਕ ਕੀ ਹੈ? ਸੰਬੰਧਕ ਉਹ ਸ਼ਬਦ ਜੋ ਵਾਕ ਦੇ ਨਾਮ, ਪੜਨਾਂਵ ਜਾਂ ਵਿਸ਼ੇਸ਼ਣ ਦਾ ਇੱਕ ਦੂਜੇ ਨਾਲ ਤੇ ਹੋਰਨਾਂ ਸ਼ਬਦਾਂ ਨਾਲ, ਉਹ ਸ਼ਬਦ ਜੋ ਵਾਕ ਦੇ ਨਾਮ, ਪੜਨਾਂਵ, ਵਿਸ਼ੇਸ਼ਣ ਦਾ ਇੱਕ ਦੂਜੇ ਦੇ ਨਾਲ ਸੰਬੰਧ ਪ੍ਰਗਟ ਕਰਨ ਜਾਂ ਹੋਰਨਾਂ ਸ਼ਬਦਾਂ ਨਾਲ, ਉਹਨਾਂ ਨੂੰ ਸੰਬੰਧਕ ਕਿਹਾ ਜਾਂਦਾ। ਜਿਵੇਂ ਇਹ ਕੁਲਜੀਤ ਦੀ ਕਾਪੀ ਹੈ, ਦੀ ਆ ਗਿਆ ਇੱਥੇ। ਸੁਰਜੀਤ ਨੇ ਕਰਮੇ ਨੂੰ ਚਪੇੜਾਂ ਨਾਲ ਮਾਰਿਆ, ਨੇ ਤੇ ਨੂੰ, ਠੀਕ ਹੈ, ਇਹ ਆ ਗਏ ਸੰਬੰਧਕ। ਇਹ ਅੱਗੇ ਵੀ ਇਹਨਾਂ ਦੇ ਦੀਆਂ, ਦੀਆਂ, ਤੋਂ, ਕੋਲੋਂ, ਪਾਸੋਂ, ਉੱਥੇ, ਇਹ ਸੰਬੰਧਕ ਨੇ। ਤਿੰਨ ਪ੍ਰਕਾਰ ਦੇ ਨੇ: ਪੂਰਨ ਸੰਬੰਧਕ, ਅਪੂਰਨ ਸੰਬੰਧਕ, ਦੁਵਾਜਰਾ ਸੰਬੰਧਕ। ਜਿਹੜੇ ਸੰਬੰਧਕ ਇਕੱਲੇ ਹੀ ਵਾਕ ਵਿੱਚ ਸ਼ਬਦ ਦਾ ਆਪਸੀ ਸੰਬੰਧ ਜੋੜ ਸਕਣ, ਉਹਨਾਂ ਨੂੰ ਉਹਨਾਂ ਨਾਲ ਕੋਈ ਹੋਰ ਸ਼ਬਦ ਨਾ ਲੱਗ ਸਕਣ, ਉਹਨਾਂ ਨੂੰ ਪੂਰਨ ਸੰਬੰਧਕ ਕਹਿੰਦੇ ਨੇ। ਜਿਵੇਂ ਦਾ, ਦੇ, ਦੀ, ਠੀਕ ਹੈ। ਇਹ ਤੁਹਾਨੂੰ ਵਿਕਾਰੀ ਤੇ ਅਵਿਕਾਰੀ ਸ਼ਬਦਾਂ ਦੇ ਵਿੱਚ ਵੀ ਹੈਲਪ ਕਰਨਗੇ। ਜਿਵੇਂ ਉਹਦੇ ਵਿੱਚੋਂ ਅਵਿਕਾਰੀ ਚੁਣ ਲਓ ਇੱਕ, ਬਾਕੀ ਸਾਰੇ ਵਿਕਾਰੀ ਹੋ ਜਾਣਗੇ। ਅਵਿਕਾਰੀ ਕਿਹੜੇ ਨੇ? ਸੰਬੰਧਕ, ਯੋਜਕ, ਵਿਸਮਿਕ ਤੇ ਕਿਰਿਆ ਵਿਸ਼ੇਸ਼ਣ। ਇਹ ਬਲਜੀਤ ਦਾ ਚਾਕੂ ਹੈ, ਦਾ ਆ ਗਿਆ। ਮੈਂ ਦਲਜੀਤ ਤੋਂ ਰੁਮਾਲ ਲਿਆ, ਤੋਂ ਆ ਗਿਆ, ਠੀਕ ਹੈ। ਤੇ ਨੈਕਸਟ ਅਪੂਰਨ, ਜਿਹੜੇ ਸ਼ਬਦ ਇਕੱਲੇ ਦੋ ਸ਼ਬਦਾਂ ਦਾ ਆਪਸੀ ਸੰਬੰਧ ਨਾ ਜੋੜ ਸਕਣ ਤੇ ਪੂਰਨ ਸੰਬੰਧਕ ਨਾਲ ਰਲ ਕੇ ਸੰਬੰਧ ਬਣਾਉਣ। ਜਿਵੇਂ ਮੇਰਾ ਸਕੂਲ ਤੇਰੇ ਸਕੂਲ ਤੋਂ ਪਰੇ ਹੈ, ਪਰੇ ਆ ਗਿਆ। ਮੇਰਾ ਘਰ ਸੁਰਿੰਦਰ ਦੇ ਘਰ ਤੋਂ ਦੂਰ ਹੈ, ਤਾਂ ਇੱਥੇ ਦੂਰ ਆ ਗਿਆ, ਠੀਕ ਹੈ। ਪੂਰਨ ਨੇ ਇਹ, ਤੇ ਜਿਹਦੇ ਨਾਲ ਲੱਗ ਗਿਆ ਵੀ ਪਹਿਲੇ ਦੇ ਨਾਲ ਇਸੇ ਪ੍ਰਕਾਰ ਲਾਗੇ, ਬਾਹਰ, ਸਾਹਮਣੇ, ਇਹ ਸਾਰੇ ਅਪੂਰਨ ਨੇ, ਠੀਕ ਹੈ। ਤੇ ਦੁਵਾਜਰਾ, ਜਿਹੜੇ ਸੰਬੰਧਕ ਕਦੇ ਪੂਰਨ ਸੰਬੰਧਕ ਹੋਣ ਤੇ ਕਦੇ ਅਪੂਰਨ, ਉਹਨਾਂ ਨੂੰ ਦੁਵਾਜਰੇ ਕਿਹਾ ਜਾਂਦਾ। ਜਿਵੇਂ ਇਹ ਸਾਰਾ ਕੰਮ ਉਸ ਦੇ ਲਈ ਕੀਤਾ ਹੈ, ਇਸ ਤਰ੍ਹਾਂ ਕੋਲ, ਰਾਹੀਂ, ਅਨੁਸਾਰ, ਬਿਨਾਂ ਵਰਗਾ ਇਹ ਦੁਵਾਜਰੇ ਨੇ, ਠੀਕ ਹੈ। ਤੇ ਅੱਗੇ ਇਹਨਾਂ ਦੀ ਉਦਾਹਰਨਾਂ ਦੇ ਰੱਖੀਆਂ ਨੇ। ਨੈਕਸਟ ਯੋਜਕ ਕੀ ਹੈ? ਤੇ ਜਿਹੜੇ ਸ਼ਬਦ ਦੋ ਵਾਕਾਂ ਉੱਪਰ ਸੀ ਨਾਮ, ਪੜਨਾਂਵ, ਵਿਸ਼ੇਸ਼ਣ ਦੇ ਨਾਲ ਵਾਕ ਦਾ ਸੰਬੰਧ ਜੋੜਨ, ਹੈ ਨਾ, ਉਹ ਉਹ ਹੁੰਦੇ ਨੇ ਸੰਬੰਧਕ, ਜਾਂ ਵਾ ਕਿਸੇ ਹੋਰ ਸ਼ਬਦ ਵਾਕ ਦੇ ਵਿੱਚ ਹੋਰ ਸ਼ਬਦਾਂ ਨਾਲ ਜੋੜਨ। ਜਿਹੜੇ ਦੋ ਸ਼ਬਦਾਂ ਨੂੰ ਜੋੜਨ ਜਾਂ ਦੋ ਵਾਕਾਂ ਨੂੰ ਜੋੜਨ ਜਾਂ ਦੋ ਵਾਕੰਸ਼ਾਂ ਨੂੰ ਜੋੜਨ, ਠੀਕ ਹੈ, ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ? ਉਹਨਾਂ ਨੂੰ ਕਹਿੰਦੇ ਹਾਂ ਯੋਜਕ। ਤੇ ਜਿਵੇਂ ਭੈਣ ਤੇ ਭਰਾ ਜਾ ਰਹੇ ਹਨ, ਉਹ ਕੋਠੇ ਉੱਪਰ ਨਾਲੇ ਵਿਹੜੇ ਦੇ ਵਿੱਚ ਖੇਡਦੇ ਹਨ। ਹਰਜੀਤ ਨੇ ਆਖਿਆ ਕਿ ਮੈਂ ਅੱਜ ਬਿਮਾਰ ਹਾਂ, ਮੈਂ ਅੱਜ ਸਕੂਲ ਨਹੀਂ ਜਾ ਸਕਦਾ ਕਿਉਂਕਿ ਮੈਂ ਬਿਮਾਰ ਹਾਂ। ਉਹ ਕੇਵਲ ਕੰਜੂਸ ਹੀ ਨਹੀਂ ਸਗੋਂ ਕਮੀਨਾ ਹੈ। ਤਾਂ ਇਹਨਾਂ ਦੇ ਵਿੱਚ ਪਹਿਲੇ ਦੇ ਵਿੱਚ ਹੈਗਾ ਤੇ ਸ਼ਬਦ ਤੇ ਦੂਜੇ ਦੇ ਵਿੱਚ ਹੈਗਾ ਨਾਲੇ, ਠੀਕ ਹੈ, ਅੱਗੇ ਹੈਗਾ ਕਿ ਤੇ ਅੱਗੇ ਹੈਗਾ ਕਿਉਂਕਿ, ਅੱਗੇ ਹੈਗਾ ਸਗੋਂ। ਇਹ ਸਾਰੇ ਕੀ ਨੇ? ਸੰਬੰਧ ਯੋਜਕ ਨੇ। ਸਾਰੇ ਕੀ ਨੇ? ਯੋਜਕ ਨੇ। ਯੋਜਕ ਦੀਆਂ ਕਿਸਮਾਂ ਦੋ ਨੇ, ਸਮਾਨ ਯੋਜਕ ਤੇ ਅਧੀਨ ਯੋਜਕ। ਸਮਾਨ ਯੋਜਕ, ਜਿਹੜੇ ਯੋਜਕ ਦੇ ਸੁਤੰਤਰ ਤੇ ਸਮਾਨ ਜਾਂ ਬਰਾਬਰ ਵਾਕਾਂ ਨੂੰ ਜੋੜਨ, ਸੰਯੁਕਤ ਵਾਕ ਬਣਾਉਣ, ਉਹਨਾਂ ਨੂੰ ਯੋਜਕ ਕਿਹਾ ਜਾਂਦਾ। ਜਿਵੇਂ ਚਾਹ ਵੀ ਪੀਓ ਤੇ ਰੋਟੀ ਵੀ ਖਾਓ। ਉਹ ਨਾ ਕੇਵਲ ਗਰੀਬ ਹੈ ਸਗੋਂ ਕਮੀਨਾ ਵੀ ਹੈ। ਮੁੰਡੇ ਪੜ੍ਹ ਰਹੇ ਹਨ ਤੇ ਕੁੜੀਆਂ ਖੇਡ ਰਹੀਆਂ ਹਨ। ਉਹ ਕਮਜ਼ੋਰ ਹੈ ਪਰੰਤੂ ਡਰਪੋਕ ਨਹੀਂ।
ਅਧੀਨ ਮਿਸ਼ਰਿਤ ਵਾਕ ਵਿੱਚ ਪਧਾ ਪ੍ਰਧਾਨ ਉਪਵਾਕ ਤੇ ਅਧੀਨ ਉਪਵਾਕਾਂ ਨੂੰ ਆਪਸ ਵਿੱਚ ਜੋੜਨ ਵਾਲੇ ਸ਼ਬਦ ਅਧੀਨ ਯੋਜਕ ਨੇ। ਜਿਵੇਂ ਮੈਂ ਜਾਣਦਾ ਹਾਂ ਕਿ ਤੂੰ ਕਿੰਨਾ ਕੁ ਇਮਾਨਦਾਰ ਹੈ। ਉਹ ਮੇਰੇ ਨਾਲ ਇਸ ਤਰ੍ਹਾਂ ਵਰਤਾਓ ਕਰਦੇ ਨੇ ਕਿ ਜੇਕਰ ਮੈਂ ਘਰ ਦਾ ਮੈਂਬਰ ਹੀ ਨਹੀਂ ਹੁੰਦਾ। ਉਹ ਅੱਜ ਸਕੂਲ ਨਹੀਂ ਆਇਆ ਕਿਉਂਕਿ ਉਹ ਬਿਮਾਰ ਹੈ। ਉਹ ਇੰਨੀ ਜ਼ੋਰ ਨਾਲ ਚੀਕਿਆ ਕਿ ਉਸਦਾ ਸੰਘ ਬੈਠ ਗਿਆ। ਉਹ ਕਸਰਤ ਕਰਦਾ ਹੈ ਤਾਂ ਜੋ ਤਕੜਾ ਹੋ ਜਾਵੇ। ਇਸ ਵਿੱਚ ਜਿਹੜੇ ਡਾਰਕ ਨੇ ਸਾਰੇ ਕੀ ਨੇ? ਅਧੀਨ ਯੋਜਕ ਨੇ। ਕਿ, ਇਸ ਤਰ੍ਹਾਂ, ਕਿ, ਇਸ ਤਰ੍ਹਾਂ, ਜੇਕਰ, ਕਿਉਂਕਿ, ਕੀ, ਤਾਂ ਜੋ, ਭਾਵੇਂ, ਫਿਰ ਵੀ, ਠੀਕ ਹੈ। ਤੇ ਨੈਕਸਟ ਆ ਜਾਊਗਾ ਆਪਣਾ ਅੱਗੇ ਵਿਸਮਿਕ। ਉਹ ਸ਼ਬਦ ਜੋ ਮਨ ਦੀ ਖੁਸ਼ੀ, ਗਮੀ, ਹੈਰਾਨੀ ਨੂੰ ਪ੍ਰਗਟ ਕਰਦੇ ਨੇ, ਉਹਨਾਂ ਨੂੰ ਵਿਸਮਿਕ ਕਿਹਾ ਜਾਂਦਾ। ਜਿਵੇਂ ਹੈਂ, ਵਾਹ ਵਾਹ, ਅਸ਼ਕੇ, ਬੱਲੇ ਬੱਲੇ, ਉਫ, ਹਾਏ, ਓਹੋ, ਆਹਾ, ਸ਼ਾਬਾਸ਼, ਲੱਖ ਲਾਹਨਤ, ਨਹੀਂ ਰੀਸਾਂ। ਹਾਂਜੀ, ਇਹ ਹੈਗਾ ਇੱਕ ਸੰਬੋਧਨੀ ਵਿਸਮਿਕ, ਜਿਹਦੇ ਵਿੱਚ ਵਿਸਮਿਕ ਕਿਸੇ ਨੂੰ ਬੁਲਾਉਣ ਲਈ ਆਪਾਂ ਆਵਾਜ਼ ਦਿੰਦੇ ਹਾਂ, ਜਿਵੇਂ ਵੇ, ਨੀ, ਬੀਬਾ, ਓਏ, ਏ, ਅੜਿਆ, ਐ, ਹੈਂ, ਕੁੜੇ, ਮੁੰਡਿਆ, ਕਾਕਾ, ਕੁੜੀਏ, ਵੇ ਭਾਈ, ਇਹ ਸਾਰੇ ਨੇ। ਸੂਚਨਾ, ਜਿਹਦੇ ਵਿੱਚ ਕਿਸੇ ਦੀ ਤਾੜਨਾ ਕਰਨਾ ਜਾਂ ਚੇਤਨ ਕਿਸੇ ਨੂੰ ਸੁਚੇਤ ਕਰਦੇ ਹਾਂ, ਉਹ ਸੂਚਨਾ ਹੈ। ਜਿਵੇਂ ਖਬਰਦਾਰ, ਬਚੀਂ, ਵੇਖੀਂ, ਜਾਗਦੇ ਰਹੋ, ਹੁਸ਼ਿਆਰ। ਪ੍ਰਸ਼ੰਸਾ, ਜਿਹਦੇ ਵਿੱਚ ਖੁਸ਼ੀ, ਹੁਲਾਸੇ ਅਤੇ ਪ੍ਰਸ਼ੰਸਾ ਦੇ ਭਾਵ ਪ੍ਰਗਟ ਹੋਣ, ਜਿਵੇਂ ਆਹਾ, ਵਾਹ ਵਾਹ, ਬੱਲੇ ਬੱਲੇ, ਧੰਨ। ਸ਼ੋਕਵਾਚਕ, ਜਿਹਦੇ ਵਿੱਚ ਦੁੱਖ ਪ੍ਰਗਟ ਹੋਵੇ ਜਾਂ ਸ਼ੋਕ ਪ੍ਰਗਟ ਹੋਵੇ, ਜਿਵੇਂ ਉਫ, ਹਾਏ, ਆਹਾ, ਊਈ, ਸ਼ੋਕ। ਸਤਿਕਾਰ, ਜਿਹਦੇ ਵਿੱਚ ਕਿਸੇ ਸਤਿਕਾਰ ਜਾਂ ਪਿਆਰ ਦਾ ਭਾਵ ਪ੍ਰਗਟ ਹੋਵੇ, ਜਿਵੇਂ ਆਈਏ ਜੀ, ਆਓ ਜੀ, ਜੀ ਆਇਆਂ ਨੂੰ, ਧੰਨ ਭਾਗ। ਫਿਟਕਾਰ, ਜਿਹਦੇ ਵਿੱਚ ਲਾਹਨਤਾਂ ਦੇ ਭਾਵ ਪ੍ਰਗਟ ਹੋਣ, ਜਿਵੇਂ ਫਿੱਟੇ ਮੂੰਹ, ਵੇ ਹਾਏ, ਬੇਸ਼ਰਮ, ਲੱਖ ਲਾਹਨਤ, ਦੁਰ ਦੁਰ, ਧਿਕਾਰ, ਰੱਬ ਦੀ ਮਾਰ, ਦਫਾ ਹੋ। ਅਸੀਸ, ਜਿਹਦੇ ਵਿੱਚ ਅਸੀਸ ਜਾਂ ਆਸ਼ੀਰਵਾਦ ਦੇ ਭਾਵ ਪ੍ਰਗਟ ਹੋਣ, ਜਿਵੇਂ ਜਿਉਂਦੇ ਰਹੋ, ਸਾਈ ਜੀਵੇ, ਖੁਸ਼ ਰਹੋ, ਜਵਾਨੀ ਮਾਣੋ, ਜੁਗ ਜੁਗ ਜੀਵੋ, ਵਧੇ ਫੁੱਲੋ, ਬੁੱਢ ਸੁਹਾਗਣ ਹੋਵੇ। ਇੱਛਾ, ਜਿਹਦੇ ਵਿੱਚ ਇੱਛਾ ਦੀ ਗੱਲ ਹੋਵੇ, ਜਿਵੇਂ ਜੇ ਕਦੇ, ਜੇ ਕਿਤੇ, ਹਾਏ ਜੇ, ਹੇ ਰੱਬਾ, ਹੇ ਕਰਤਾਰ, ਬਖਸ਼ ਲੈ। ਹੈਰਾਨੀ, ਜਿਹਦੇ ਵਿੱਚ ਹੈਰਾਨੀ ਦੇ ਭਾਵ ਪ੍ਰਗਟ ਹੋਣ, ਜਿਵੇਂ ਹੈਂ, ਹੈਂ, ਆਹਾ, ਓਹੋ, ਹਲਾ, ਓ ਵਾਹ, ਵਾਹ, ਵਾਹ ਵਾਹ, ਵਾਹ ਬਈ ਵਾਹ, ਹੈਰਾਨੀ। ਉਤਸੁਕਤਾ, ਜਿਹਦੇ ਵਿੱਚ ਹੁੰਗਾਰਾ ਭਰਨ ਜਾਂ ਉਤਸੁਕਤਾ ਪ੍ਰਗਟ ਹੋਣ, ਜਿਵੇਂ ਹੂੰ, ਹਾਂ, ਅੱਛਾ, ਫਿਰ, ਠੀਕ ਹੈ। ਸੋ ਇਹ ਸੀ ਤੁਹਾਡੇ ਜਿਹੜੇ ਕਿ ਸ਼ਬਦ ਸ਼੍ਰੇਣੀਆਂ ਅਤੇ ਜਿਹੜੀ ਵਿਵਹਾਰਿਕ ਵਿਆਕਰਨ ਆਪਾਂ ਨੇ ਅਪਲੋਡ ਕਰ ਰੱਖੀ ਹੈ।